ਵੀ ਇੱਥੇ ਇਹ ਇਹ ਬੰਦੇ ਨਹੀਂ ਬੈਠਣੇ ਚਾਹੀਦੇ। ਇਹਨਾਂ ਦੀ ਡਿਊਟੀ ਜਿੱਥੇ ਇਹਨਾਂ ਨੇ ਮਾਈਨਿੰਗ ਡਿਪਾਰਟਮੈਂਟ ਨੇ ਖੱਡਾਂ ਲੀਜ਼ ਕੀਤੀਆਂ ਨੇ, ਉੱਥੇ ਜਾ ਕੇ ਬੈਠਣ। ਸਾਡੇ ਇੱਥੇ ਬਹਿਣ ਦਾ ਇਹਨਾਂ ਦਾ ਕੋਲ ਕੋਈ ਅਧਿਕਾਰ ਨਹੀਂ। ਜਾਂ ਤੇ ਇਹ ਆਪਣੇ ਜਿਹੜੇ ਚਾਰ ਬੰਦੇ ਬੈਠੇ ਆ, ਉਹ ਪਰਚੀ ਦੇ ਸਰਕਾਰ ਇਹਨਾਂ ਨੂੰ। ਉਹਨੂੰ ਵਿਚਾਰੇ ਨੇ ਡੇਢ ਡੇਢ ਲੱਖ ਰੁਪਈਆ। ਹੁਣ ਲੇਬਰ ਦੇਖੋ, ਇਹਨਾਂ ਦੇ ਹੱਥ ਦੇਖੋ, ਸਾਰਿਆਂ ਲੇਬਰ ਦਾ, ਸਾਰਿਆਂ ਨੇ ਬੇਲਚੇ ਨਾਲ ਭਰਦੇ ਆ, ਹੱਥਾਂ ਨਾਲ ਭਰਦੇ ਆ, ਕੋਈ ਮਸ਼ੀਨਾਂ ਨਹੀਂ। ਥੱਲੇ ਸਾਰੀਆਂ ਮਸ਼ੀਨਾਂ ਲੱਗੀਆਂ ਨੇ। ਸਾਡੀ ਇੱਕ ਮੰਗ ਹੋਰ ਵੀ ਹੈ, ਜੇ ਇਹਨਾਂ ਕੋਲੋਂ ਅੱਜ ਤੱਕ ਕੋਈ ਮਸ਼ੀਨ ਨਹੀਂ ਪਕੜੀ ਗਈ, ਇਹਨਾਂ ਬੰਦਿਆਂ ਕੋਲੋਂ ਦੱਸੋ ਵੀ ਤੁਸੀਂ ਕਿੰਨੀਆਂ ਮਸ਼ੀਨਾਂ ਪੜੀਆਂ ਡੇਲੀਆਂ ਲੱਗਦੀਆਂ ਨੇ, ਸਾਨੂੰ ਆਰਡਰ ਦਿਓ। ਸਾਡੇ ਅਸੀਂ ਪੰਜਾਹ ਬੰਦੇ ਆ, ਪੰਜਾਹ ਦੇ ਪੰਜਾਹ ਸਾਹੀ ਡਿਊਟੀ ਦੇਵਾਂਗੇ ਇਹਨਾਂ ਦੀ। ਪੰਜ ਦਿਨ ਚ ਦੱਸਦੇ ਹਾਂ ਕਿੰਨੀਆਂ ਮਸ਼ੀਨਾਂ ਲੱਗਦੀਆਂ, ਕਿੰਨੇ ਕ੍ਰੈਸ਼ਰ ਚੱਲਿਆ। ਨਾਂ ਕੇਵਲ ਸਿੰਘ, ਮੈਂ ਪਿੰਡ ਹਾੜੇ ਤੋਂ, ਮੇਰੀ ਬੇਟੀ ਸਰਪੰਚ ਪਲਵੀ ਠਾਕਰ। ਮੇ ਸਾਡੀ ਮੰਗ ਇੱਕੋ ਇਹੋ ਹੀ ਹੈ, ਜਿਹੜੇ ਇਹਨਾਂ ਨੇ ਬੰਦੇ ਬਿਠਾਏ ਆ, ਚਾਰ ਚਾਰ ਬੰਦੇ ਬਿਠਾਏ ਆ, ਸਰਕਾਰ ਨੂੰ ਇਹਨਾਂ ਨੇ ਛੇ ਮਹੀਨੇ ਦਾ ਕਿੰਨੀ ਕੁ ਬੈਨੀਫਿਟ ਦਿੱਤਾ ਹੈ? ਚਾ- ਚਾਰ ਅੱਜ ਛੇ ਮਹੀਨੇ ਹੋ ਗਏ ਉਹਨਾਂ ਨੂੰ ਬੈਠੇ ਦੇ, ਕਿੰਨਾ ਬੈਨੀਫਿਟ ਦਿੱਤਾ ਹੈ? ਆ ਜਿਹੜੇ ਇਹਨੇ ਨੂੰ ਉਠਾਉਣ ਵਾਸਤੇ ਅਸੀਂ ਇਹ ਅੱਜ ਤੁਹਾਨੂੰ ਵੀ ਬੁਲਾਇਆ ਹੈ ਵੀ ਇੱਥੇ ਇਹ ਇਹ ਬੰਦੇ ਨਹੀਂ ਬੈਠਣੇ ਚਾਹੀਦੇ। ਇਹਨਾਂ ਦੀ ਡਿਊਟੀ ਜਿੱਥੇ ਇਹਨਾਂ ਨੇ ਮਾਈਨਿੰਗ ਡਿਪਾਰਟਮੈਂਟ ਨੇ ਖੱਡਾਂ ਲੀਜ਼ ਕੀਤੀਆਂ ਨੇ, ਉੱਥੇ ਜਾ ਕੇ ਬੈਠਣ। ਸਾਡੇ ਇੱਥੇ ਬਹਿਣ ਦਾ ਇਹਨਾਂ ਦਾ ਕੋਲ ਕੋਈ ਅਧਿਕਾਰ ਨਹੀਂ। ਜਾਂ ਤੇ ਇਹ ਆਪਣੇ ਜਿਹੜੇ ਚਾਰ ਬੰਦੇ ਬੈਠੇ ਆ, ਉਹ ਪਰਚੀ ਦੇ ਸਰਕਾਰ ਇਹਨਾਂ ਨੂੰ। ਅਸੀਂ ਪਰ ਜਿਹੜਾ ਬੰਦਾ ਕੋਈ ਵਿਚਾਰਾ ਟਰੈਕਟਰ ਵਾਲਾ ਆਂਦਾ ਵੀ ਹੈ ਘਰ ਨੂੰ ਰੇ- ਕੋਈ ਪੱਥਰ ਲੈ ਕੇ, ਉਹ ਪਰਚੀ ਕਟਾਉਣ ਨੂੰ ਰੈਡੀ ਹੈ। ਉਹ ਕਹਿੰਦਾ ਮੇਰੇ ਕੋਲ ਪਰਚੀ ਲੈ, ਮੈਂ ਸਰਕਾਰ ਨੂੰ ਪੈਸਾ ਦੇਣ ਨੂੰ ਤਿਆਰ ਹੈ। ਉਹ ਪੰਜ ਸੌ ਦੀ, ਛੇ ਸੌ ਦੀ, ਸੱਤ ਸੌ ਦੀ ਜੋ ਵੀ ਪਰਚੀ ਉਹ ਕਟਾਉਣਾ ਚਾਹੁੰਦੇ ਆ, ਉਹ ਕਟਾਉਣ ਨੂੰ ਤਿਆਰ। ਨਾ ਇਹਨਾਂ ਕੋਲ ਕੋਈ ਪਰਚੀ ਹੈ, ਨਾ ਇਹਨਾਂ ਕੋਲ ਕੋਈ ਬਿੱਲ ਬੁੱਕ ਹੈ। ਇਦਾਂ ਹੀ ਬਿਠਾਇਆ ਧੱਕਾ ਕਰਨ ਗੁੰਡਾ ਪਰਚੀ, ਗੁੰਡਾ ਰਾਜ ਨਾਲ ਉਹ ਮੰਗਣ ਰਿਹਾ, ਪੈਸੇ ਮੰਗ ਰਹੇ। ਪੁਲਿਸ ਨੂੰ ਬੁਲਾ ਲੈਂਦੇ ਆ, ਮਾੜੇ ਟਰੈਕਟਰ ਨੂੰ ਲੱਖ ਰੁਪਇਆ, ਡੇਢ ਲੱਖ ਰੁਪਇਆ ਜੁਰਮਾਨਾ। ਜੇ ਕੋਈ ਚੰਗ- ਚੰਗਾ ਬੰਦਾ ਹੈ, ਉਹਨੂੰ ਉਹ ਵਿਚਾਰਾ ਛੁੱਟ ਜਾਂਦਾ ਹੈ ਬੋਲ ਚਾਲ ਕੇ ਵੀ ਮੇਰੀ ਫਲਾਣੇ, ਮੈਂ ਫਲਾਣੀ ਪਾਰਟੀ ਨਾਲ, ਮੈਂ ਫਲਾਣੀ ਪਾਰਟੀ ਨਾਲ ਹੈ। ਜਿਹੜਾ ਮੋਹਤਬਰ ਬੰਦਾ, ਉਹ ਬੰਦਾ ਛੁੱਟ ਜਾਂਦਾ ਹੈ, ਜਿਹੜਾ ਮਾੜਾ ਬੰਦਾ ਹੈ ਉਹ ਫਸ ਜਾਂਦਾ। ਉਹਨੂੰ ਵਿਚਾਰੇ ਨੇ ਡੇਢ ਡੇਢ ਲੱਖ ਰੁਪਈਆ। ਹੁਣ ਲੇਬਰ ਦੇਖੋ, ਇਹਨਾਂ ਦੇ ਹੱਥ ਦੇਖੋ, ਸਾਰਿਆਂ ਲੇਬਰ ਦਾ, ਸਾਰਿਆਂ ਨੇ ਬੇਲਚੇ ਨਾਲ ਭਰਦੇ ਆ, ਹੱਥਾਂ ਨਾਲ ਭਰਦੇ ਆ, ਕੋਈ ਮਸ਼ੀਨਾਂ ਨਹੀਂ। ਥੱਲੇ ਸਾਰੀਆਂ ਮਸ਼ੀਨਾਂ ਲੱਗੀਆਂ ਨੇ। ਸਾਡੀ ਇੱਕ ਮੰਗ ਹੋਰ ਵੀ ਹੈ, ਜੇ ਇਹਨਾਂ ਕੋਲੋਂ ਅੱਜ ਤੱਕ ਕੋਈ ਮਸ਼ੀਨ ਨਹੀਂ ਪਕੜੀ ਗਈ, ਇਹਨਾਂ ਬੰਦਿਆਂ ਕੋਲੋਂ ਦੱਸੋ ਵੀ ਤੁਸੀਂ ਕਿੰਨੀਆਂ ਮਸ਼ੀਨਾਂ ਪੜੀਆਂ ਡੇਲੀਆਂ ਲੱਗਦੀਆਂ ਨੇ, ਸਾਨੂੰ ਆਰਡਰ ਦਿਓ। ਸਾਡੇ ਅਸੀਂ ਪੰਜਾਹ ਬੰਦੇ ਆ, ਪੰਜਾਹ ਦੇ ਪੰਜਾਹ ਸਾਹੀ ਡਿਊਟੀ ਦੇਵਾਂਗੇ ਇਹਨਾਂ ਦੀ। ਪੰਜ ਦਿਨ ਚ ਦੱਸਦੇ ਹਾਂ ਕਿੰਨੀਆਂ ਮਸ਼ੀਨਾਂ ਲੱਗਦੀਆਂ, ਕਿੰਨੇ ਕ੍ਰੈਸ਼ਰ ਚੱਲਿਆ। ਕਾਗਜ਼ਾਂ ਦੇ ਵਿੱਚ ਸਾਰੇ ਕ੍ਰੈਸ਼ਰ ਬੰਦ ਹੈ, ਲੇਕਿਨ ਅੱਜ ਦੀ ਡੇਟ 'ਚ ਦੇਖੋ ਤਾਜ਼ਾ ਮਾਲ ਪਿਆ ਜਾਂ ਨਹੀਂ ਪਿਆ, ਤੁਸੀਂ ਚੈੱਕ ਕਰ ਸਕਦੇ ਹੋ ਜਾ ਕੇ, ਨਹੀਂ ਤਾਂ ਸਾਡੇ ਨਾਲ ਚਲੋ ਅਸੀਂ ਚੈੱਕ ਕਰਾ ਦਿੰਦੇ ਹਾਂ। ਸਿਰਫ ਇੱਥੇ ਮਾਈਨਿੰਗ ਹੈ ਇਹ, ਪਰ ਇਹ ਜਿਹੜੀ ਹੈ ਮਾਈਨਿੰਗ ਡਿਪਾਰਟਮੈਂਟ ਟਰੈਕਟਰਾਂ ਵਾਸਤੇ ਹੈ, ਮਸ਼ੀਨਾਂ ਵਾਸਤੇ ਕੋਈ ਮਾਈਨਿੰਗ ਨਹੀਂ ਹੈ। ਮਸ਼ੀਨ ਇੰਨੀ ਜ਼ਬਰਦਸਤ ਲੱਗੀਆਂ ਨੇ, ਵੱਡੀਆਂ ਵੱਡੀਆਂ ਪੋਪਲੈਨਾਂ ਲਾਈਆਂ ਨੇ, ਇਹ ਨਹੀਂ ਹੈ ਛੋਟੀਆਂ ਮਸ਼ੀਨਾਂ ਨੇ ਉਹਨਾਂ ਕੋਲੋਂ। ਦਸ ਮਿੰਟ ਦੇ ਵਿੱਚ ਅੱਠ ਸੈਂਕੜੇ ਦਾ ਹਵਾ ਭਰਦੀਆਂ।
ਉਹਨਾਂ ਵਾਸਤੇ ਕੋਈ ਸਰ ਮਾਈਨਿੰਗ ਨਹੀਂ ਹੈ। ਤੇ ਸਾਡੀ ਸਰਕਾਰ ਦੇ ਅੱਗੇ ਇਹੋ ਹੀ ਮੰਗ ਹੈ, ਜੇ ਸੁਣੀ ਜਾਏ ਤੇ ਅਸੀਂ ਨਹੀਂ ਤੇ ਅ, ਆਪਣੇ ਸ਼ੁੱਕਰਵਾਰ ਜਾਂ ਸੋਮਵਾਰ ਡੀਸੀ ਸਾਹਿਬ ਦੇ ਅ, ਉੱਥੇ ਧਰਨਾ ਦੇਵਾਂਗੇ ਜਾ ਕੇ, ਜੇ ਸਾਡੀ ਨਹੀਂ ਸੁਣਾਈ ਹੋਈ ਤਾਂ। ਸੋਮਵਾਰ ਦਾ ਹੀ ਟਾਈਮ ਦਿੰਦੇ ਹਾਂ ਉਹਨਾਂ ਨੂੰ, ਅਸੀਂ ਮੰਗ ਪੱਤਰ ਰੱਖਾਂਗੇ ਡੀਸੀ ਸਾਹਿਬ ਕੋਲੋਂ ਅੱਗੇ। ਤੇ ਧੰਨਵਾਦ ਜੀ ਤੁਹਾਡਾ।
ਸਰ, ਮੇਰਾ ਨਾਮ ਰੋਹਿਤ ਸ਼ਰਮਾ, ਮੇਰੇ ਪਾਪਾ ਜੀ ਰੋਸ਼ਨ ਲਾਲ ਸ਼ਰਮਾ, ਸਰਪੰਚ ਸੁਖਨਿਆਲ ਤੋਂ। ਤੇ ਸਰ, ਸਾਡਾ ਇਹ ਧਾਰ ਬਲਾਕ ਦਾ ਇੱਕ ਧਾਰ ਬਲਾਕ 'ਚ ਪਿੰਡ ਪੈਂਦਾ ਸੁਖਨਿਆਲ, ਹਾੜਾ, ਨਰੈਣਪੁਰ, ਲਧੇਟੀ, ਮੋੜਨ, ਮੰਗਣੇ, ਸਾਡੀਆਂ ਪੰਜ ਸੱਤ ਪੰਚਾਇਤਾਂ ਪੈਂਦੀਆਂ ਨੇ। ਸਰ, ਸਾਡਾ ਇੱਕ ਬਹੁਤ ਹੀ ਪਹਾੜੀ ਏਰੀਆ, ਸਾਡੇ ਏਰੀਏ ਨਾਲ ਇੱਕ ਸਾਡਾ ਦਰਿਆ ਲੱਗਦਾ ਹੈ, ਜਿਹੜਾ ਕਿ ਜ਼ਿਆਦਾ ਦਰਿਆ ਜਿਹੜਾ ਹਿਮਾਚਲ 'ਚ ਪੈਂਦਾ ਹੈ। ਆਹੀ ਆਪਣੇ ਪੰਚਾਇਤਾਂ ਪੰਚੂਤਾਂ ਦੇ ਵਿਕਾਸ ਕਾਰਿਆਂ ਲਈ ਆਪਣਾ ਮਾੜਾ ਮੋਟਾ ਜਿਹੜਾ ਰੋ ਮਟੀਰੀਅਲ ਅਸੀਂ ਆਪਣੇ ਇੱਥੋਂ ਅ, ਦਰਿਆ 'ਚੋਂ ਚੁੱਕਦੇ ਹਾਂ, ਹਿਮਾਚਲ ਦਰਿਆ 'ਚੋਂ ਚੁੱਕਦੇ ਹਾਂ। ਅਤੇ ਬਾਕੀ ਜਿਹੜਾ ਸਾਡਾ ਰੇਤਾ ਬਜਰੀ ਅਸੀਂ ਕ੍ਰੈਸ਼ਰ ਤੋਂ ਲਿਆਉਂਦੇ ਹਾਂ। ਮਾੜਾ ਮੋਟਾ ਅਸੀਂ ਰੋ ਮਟੀਰੀਅਲ ਜਿਹੜਾ ਇੱਥੋਂ ਚੁੱਕਦੇ ਹਾਂ ਜਾਂ ਪੱਥਰ ਵਗੈਰਾ ਇੱਥੋਂ ਚੁੱਕਦੇ ਹਾਂ। ਅਤੇ ਜਿਹੜੇ ਕਿ ਜਿਹੜਾ ਕਿ ਸਰਕਾਰ ਸਾਨੂੰ ਉਹਦਾ ਪੈਸੇ ਜਿਹੜੇ ਘੱਟ ਮਿਲਦੇ ਆ, ਜੇ ਅਸੀਂ ਕ੍ਰੈਸ਼ਰ ਤੋਂ ਲਈਏ ਉਹਦੇ ਪੈਸੇ ਜ਼ਿਆਦਾ ਬਣਦੇ ਆ, ਉਹਨਾਂ ਸਾਡਾ ਉਹ ਪੂਰੀ ਕੋਸਟ ਨਹੀਂ ਬਰਾਬਰ ਨਹੀਂ ਹੁੰਦੀ। ਇਸ ਕਾਰਨ ਅਸੀਂ ਇੱਥੋਂ ਰੋ ਮਟੀਰੀਅਲ ਮਾੜਾ ਮੋਟਾ ਚੁੱਕਦੇ ਹਾਂ ਅਤੇ ਸਾਨੂੰ ਇੱਥੇ ਡਿਪਾਰਟਮੈਂਟ, ਮਾਈਨਿੰਗ ਡਿਪਾਰਟਮੈਂਟ ਅਤੇ ਸਾਨੂੰ ਸਾਰੇ ਇੱਥੇ ਤੰਗ ਕਰਦੇ ਆ। ਔਰ ਅਸੀਂ ਆਹ ਤੁਹਾਡੇ ਚੈਨਲ ਰਾਹੀਂ ਸਰਕਾਰ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਇਹ ਸਾਨੂੰ ਮਾਲ ਮਟੀਰੀਅਲ ਚੁੱਕਣ ਦੀ ਪਰਮਿਸ਼ਨ ਦਿੱਤੀ ਜਾਏ। ਅੱਜ ਤੋਂ ਸਰ ਸਦੀਆਂ ਤੋਂ ਅਸੀਂ ਇਹ ਮਾਲ ਚੁੱਕਦੇ ਆਏ ਹਾਂ, ਕਦੀ ਅਸੀਂ ਸਾਨੂੰ ਕਿਸੇ ਨੇ ਤੰਗ ਨਹੀਂ ਕੀਤਾ। ਅੱਜ ਤੋਂ ਦੋ ਤਿੰਨ ਮਹੀਨੇ ਤੋਂ ਸਾਨੂੰ ਇੱਥੇ ਆਪਣੇ ਮਾਈਨਿੰਗ ਡਿਪਾਰਟਮੈਂਟ ਤੰਗ ਕਰਦੇ ਪਏ ਨੇ। ਅਤੇ ਜਦੋਂ ਅਸੀਂ ਉਹਨਾਂ ਦੇ ਅੱਗੇ ਡਿਮਾਂਡ ਰੱਖਦੇ ਕਿ ਤੁਸੀਂ ਸਾਨੂੰ ਕੋਈ ਪਰਚੀ ਕੱਢ ਦਿਓ, ਉਹ ਕਹਿੰਦੇ ਅਸੀਂ ਪਰਚੀ ਨਹੀਂ ਤੁਹਾਡੀ ਕੱਢ ਸਕਦੇ, ਅਸੀਂ ਤੁਹਾਡਾ ਲੱਖ ਲੱਖ ਰੁਪਏ ਦਾ ਜੁਰਮਾਨਾ ਕਰਦੇ ਹਾਂ। ਅਸੀਂ ਉਹਨਾਂ ਨੂੰ ਇੱਕੋ ਡਿਮਾਂਡ ਰੱਖੀ ਹੈ ਕਿ ਤੁਸੀਂ ਅਗਰ ਸਾਡਾ ਲੱਖ ਰੁਪਏ ਦਾ ਜੁਰਮਾਨਾ ਕੱਢ ਸਕਦੇ ਹੋ, ਤੁਸੀਂ ਸਾਡੀ ਜਿਹੜੀ ਪੰਜ ਸੱਤ ਸੌ ਰੁਪਏ ਦੀ ਮਾਈਨਿੰਗ ਹੈਗੀ, ਤੁਸੀਂ ਸਾਡੇ ਕੋਲੋਂ ਉਹ ਫਾਰਮ ਲੈ ਲਓ, ਮਾਈਨਿੰਗ ਕੱਢ ਦਿਓ, ਸਾਡੀ ਪਰਚੀ ਕੱਢ ਦਿਓ। ਜਦੋਂ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਜਾਂ ਜਦੋਂ ਵੀ ਅਸੀਂ ਚਾਰ ਬੰਦੇ ਇਕੱਠੇ ਹੁੰਦੇ ਹਾਂ ਤਾਂ ਉਹ ਇੱਥੋਂ ਦੌੜ ਜਾਂਦੇ ਆ। ਅੱਜ ਵੀ ਅਸੀਂ ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਹੈ, ਉਹ ਇੱਥੋਂ ਚੱਲ ਗਏ ਨੇ, ਜੋ ਕਿ ਉਹਨਾਂ ਕੋਲ ਬਿਲਕੁਲ ਹੀ ਵਿਦਆਊਟ ਡਾਕੂਮੈਂਟ ਤੋਂ ਇੱਥੇ ਬੈਠਦੇ ਨੇ, ਕੋਈ ਇਹਨਾਂ ਕੋਲ ਉਹ ਉਹ ਨਹੀਂ ਹੈਗਾ। ਤੇ ਮੈਂ
ਦਰਿਆ ਚੋਂ ਮਾਲ ਪੁੱਟਣ ਲਈ ਤੁਹਾਡੇ ਕੋਲ ਕੋਈ ਪਰਮਿਸ਼ਨ ਹੈਗੀ?
ਸਰ, ਅਸੀਂ ਹੱਥੀਂ ਬੇਲਚੇ ਨਾਲ ਮਾੜਾ ਮੋਟਾ ਆਪਣੇ ਪੈਲੀਆਂ ਚੋਂ ਲਿਆਉਂਦੇ ਹਾਂ। ਦਰਿਆ 'ਚ ਤਾਂ ਅਸੀਂ ਇੰਨਾ ਕੁ ਜਾਂਦੇ ਵੀ ਨਹੀਂ, ਕਿਉਂਕਿ ਸਾਡੀਆਂ ਪੈਲੀਆਂ ਨੂੰ ਥੱਲੇ ਅਸੀਂ ਮਾੜਾ ਮੋਟਾ ਕੰਮ ਕੁੰਮ ਲਈ ਜਾਂਦੇ ਹਾਂ। ਮਾੜਾ ਮੋਟਾ ਆਪਣੀ ਪੈਲੀਆਂ ਸਾਫ਼ ਕਰਕੇ, ਕਿਤੇ ਪੱਥਰ ਸਟੋਕ ਕਰਕੇ, ਥੋੜ੍ਹੇ ਥੋੜ੍ਹੇ ਪੱਥਰ ਸਟੋਕ ਕਰਕੇ ਦੋ ਚਾਰ ਦਿਨ ਬਾਅਦ ਅਸੀਂ ਪੱਥਰ ਲਿਆਉਂਦੇ ਹਾਂ। ਨਾਲੇ ਸਰ, ਰੋ ਮਟੀਰੀਅਲ ਜਿਹੜਾ ਅਸੀਂ ਹੱਥੋਂ ਭਰਦੇ ਹਾਂ, ਜਿਹੜਾ ਕਿ ਅਸੀਂ ਕ੍ਰੈਸ਼ਰ ਤੋਂ ਵੀ ਜਾਂ ਖੱਡ ਤੋਂ ਵੀ ਕਿਤੋਂ ਵੀ ਭਰ ਸਕਦੇ ਹਾਂ। ਰੋ ਮਟੀਰੀਅਲ ਜਿਹੜਾ ਸਾਡੇ ਆਪਣੇ ਗਲੀਆਂ ਦੇ ਕੰਮ ਲਈ ਅਸੀਂ ਯੂਜ਼ ਕਰਨਾ, ਜਿਹੜਾ ਕਿ ਹੇਠ ਪੈਂਦਾ ਹੈ।
ਪੰਚਾਇਤ ਦੇ ਕੰਮ ਲਈ ਲਿਆਂਦੇ ਹੋ ਜਾਂ ਆਪਣੇ ਘਰਾਂ ਵਾਸਤੇ ਵੀ ਲਿਆਂਦੇ?
ਸਰ, ਅਸੀਂ ਪੰਚਾਇਤਾਂ ਦੇ ਕੰਮਾਂ ਲਈ ਲਿਆਉਂਦੇ ਹਾਂ, ਜਾਂ ਕਈ ਵਾਰ ਸਰ ਪਿੰਡਾਂ ਦੇ ਸਾਡੇ ਗਰੀਬ ਬੰਦੇ ਆ, ਉਹ ਕਈ ਵਾਰ ਸਾਡੇ ਲੋਕਾਂ ਦੇ ਟਰੈਕਟਰ ਲੈ ਕੇ ਆਪ ਚੱਲ ਜਾਂਦੇ ਆ, ਆਪ ਨਾਲ ਭਰਾ ਕੇ ਮਾੜਾ ਮੋਟਾ ਟਰੈਕਟਰ ਵਾਲੇ ਡਰਾਈਵਰ ਨੂੰ ਤੇਲ ਖਰਚਾ ਦੇ ਕੇ ਅਤੇ ਆਪਣੇ ਘਰ ਲਈ ਸਾਰੇ ਮਤਲਬ ਲਿਆਉਂਦੇ ਆ, ਆਪਣੇ ਘਰਾਂ ਲਈ ਵੀ ਲਿਆਉਂਦੇ ਹਾਂ। ਮਾੜਾ ਮੋਟਾ ਆਪਣੇ ਪਿੰਡਾਂ ਦੇ ਹੀ ਲ- ਲਈ ਕੰਮ ਕਰਦੇ ਹਾਂ, ਮਤਲਬ ਆਪਣੇ ਦੋ ਚਾਰ ਕਿਲੋਮੀਟਰ ਦੇ ਏਰੀਏ ਵਿੱਚ ਹੀ ਕੰਮ ਕਰਦੇ ਹਾਂ, ਕੋਈ ਬਾਹਰ ਨਹੀਂ ਜਾਂਦਾ। ਅੱਜ ਤੋਂ ਸਰ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਜਿਹਦਾ ਵੀ ਟਰੈਕਟਰ ਇੱਥੋਂ ਬਾਹਰ ਕਰਨਾ ਕੰਮ ਕਰਨ ਜਾਂਦਾ ਸੀ, ਉਹਨਾਂ ਦੀ ਉੱਥੇ ਜਾ ਕੇ ਪਰਚੀ ਕਟਾਉਂਦੀ ਸੀ ਵਿਦਆਊਟ ਤਰੇਟੀ ਪੰਪ ਤੇ ਅੱਗੇ ਜਾ ਕੇ ਉੱਥੇ ਉਹਨਾਂ ਦੀ ਮਾਈਨਿੰਗ ਪਰਚੀ ਕਟਾਉਂਦੀ। ਆਹੀ ਤੁਹਾਡੇ ਚੈਨਲ ਰਾਹੀਂ ਇਹੀ ਬੇਨਤੀ ਕਰਨੇ ਕਿ ਸਾਨੂੰ ਇਸ ਕੰਮ ਤੋਂ ਰਾਹਤ ਦਿਲਾਈ ਜਾਏ ਤੇ ਜੇ ਕੋਈ ਇਹਨਾਂ ਦੀ ਬਣਦੀ ਮਾਈਨਿੰਗ ਹੈਗੀ ਤਾਂ ਸਾਡੇ ਤੋਂ ਲਈ ਜਾਏ।
ਮਾਈਨਿੰਗ ਡਿਪਾਰਟਮੈਂਟ ਨਾਲ ਤੁਹਾਡਾ ਕੋਈ ਗੱਲਬਾਤ ਹੋਈ ਹੈ ਕੋਈ ਸੰਬੰਧੀ?
ਸਰ, ਮਾਈਨਿੰਗ ਡਿਪਾਰਟਮੈਂਟ ਨਾਲ ਸਾਡੀ ਇਹੀ ਗੱਲ ਹੋਈ ਹੈ, ਉਹਨਾਂ ਨੇ ਸਾਨੂੰ ਆਹੀ ਉਹਨਾਂ ਨੂੰ ਜਦੋਂ ਵੀ ਪੁੱਛਿਆ ਤੇ ਉਹ ਕਹਿੰਦੇ ਨਹੀਂ, ਅਸੀਂ ਪਰਚੀ ਨਹੀਂ ਕੱਟ ਸਕਦੇ। ਕਈ ਵਾਰਾਂ ਕਹਿੰਦੇ ਜਿੱਦਾਂ ਹਿਮਾਚਲ ਦਾ ਬਿੱਲ ਲਿਆ ਕੇ ਅਸੀਂ ਦਿਖਾ ਕੇ ਜਾਂ ਵੀ ਹਿਮਾਚਲੋਂ ਲਿਆਉਂਦੇ ਹਾਂ ਤੇ ਉਹ ਬਿੱਲ ਦਿਖਾ ਕੇ ਅਸੀਂ, ਤੇ ਜਦੋਂ ਅਸੀਂ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਯਾਰ ਸਾਡੀ ਪਰਚੀ ਕੱਟ ਦਿਓ, ਤੇ ਉਹ ਕਹਿੰਦੇ ਪਰਚੀ ਅਸੀਂ ਕੱਟ ਨਹੀਂ ਸਕਦੇ। ਤੇ ਸਰ, ਬੀਡੀਪੀਓ ਦਾ ਸਾਹਿਬ ਨਾਲ ਅਸੀਂ ਡਿਮਾਂਡ ਰੱਖੀ ਹੈ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਜਲਦੀ ਡੀਸੀ ਸਾਹਿਬ ਨਾਲ ਕਰਕੇ ਡਿਸਕਸ ਤੇ ਇਹਦਾ ਮਸਲੇ ਦਾ ਹੱਲ ਕਰਵਾਉਂਦੇ ਹਾਂ।
ਤੇ ਆਪਣੇ ਬੀਡੀਪੀਓ ਵਗੈਰਾ ਨਾਲ ਕੋਈ ਗੱਲਬਾਤ ਹੋਈ
ਤੇ ਤੁਹਾਡਾ ਕੀ ਅੱਗੇ ਰਣਨੀਤੀ ਰਹੇਗੀ ਜੇ ਜੇਕਰ ਨਹੀਂ ਤੁਹਾਨੂੰ ਇਦਾਂ ਹੀ ਤੰਗ ਕੀਤਾ ਜਾਏਗਾ?
ਸਰ, ਸਾਡੀ ਇਹੀ ਡਿਮਾਂਡ ਹੈ ਕਿ ਸਾਨੂੰ ਇੰਨਾ ਕੁ ਪ੍ਰੈਸ਼ਰ ਪਿੱਛੋਂ ਅ, ਸਰਕਾਰਾਂ ਵੱਲੋਂ ਵੀ ਪ੍ਰਬੰਧਕ ਲੱਗੇ ਹੋਏ ਨੇ ਪਿੰਡਾਂ 'ਚ ਕਿ ਕੰਮ ਵੱਧ ਤੋਂ ਵੱਧ ਕਰਾਏ ਜਾਣ, ਤੇ ਸਰ ਸਾਡਾ ਕੰਮ ਕਿੱਦਾਂ ਚੱਲੇਗਾ? ਪੰਜਾਬ ਦੇ ਕ੍ਰੈਸ਼ਰ ਟੋਟਲ ਬੰਦ ਪਏ ਆ। ਜੇ ਮਾੜਾ ਮੋਟਾ ਅਸੀਂ ਰਾਅ ਮਟੀਰੀਅਲ ਇੱਥੋਂ ਚੁੱਕ ਕੇ ਕੰਮ ਕਰਨੇ ਆ ਤੇ ਇਹ ਸਾਨੂੰ ਤੰਗ ਕਰਦੇ ਆ। ਮੈਂ ਤੇ ਇਹੀ ਹੈ ਕਿ
ਮੇਰਾ ਨਾਮ ਕਲਿਆਣ ਸਿੰਘ, ਪਿੰਡ ਨਰਾਇਣਪੁਰ ਤੋਂ। ਮੇਰੇ ਮਿਸੇਜ ਇਸ ਵੇਲੇ ਮੌਕੇ ਦੇ ਸਰਪੰਚ ਨੇ। ਇਹ ਕੱਲ ਲਧੇਟੀ ਸਰਪੰਚ ਅ, ਲਧੇਟੀ ਪੰਚਾਇਤ ਦੇ ਸਰਪੰਚ ਰੋਸ਼ਨ ਲਾਲ ਜੀ, ਉਹਨਾਂ ਦੇ ਬੇਟੇ ਦਾ ਟਰੈਕਟਰ ਮਾਈਨਿੰਗ ਡਿਪਾਰਟਮੈਂਟ ਨੇ ਜ਼ਬਰਦਸਤੀ ਇੱਥੇ ਖਾਲੀ ਕਰਵਾਇਆ ਤੇ ਉਹਨੂੰ ਕੋਸ਼ਿਸ਼ ਕੀਤੀ ਹੈ ਕਿ ਫੜ ਕੇ ਥਾਣੇ ਭੇਜਣ ਦੀ। ਉਸ ਸਬੰਧ 'ਚ ਫਿਰ ਨਾਲ ਲੱਗਦੀਆਂ ਪੰਚਾਇਤਾਂ, ਅਸੀਂ ਸਾਰੇ ਚਾਰ ਪੰਜ ਪੰਚਾਇਤਾਂ ਦੇ ਜਿਹੜੇ ਨੁਮਾਇੰਦੇ ਨੇ ਸਾਰੇ ਇਕੱਠੇ ਹੋਏ ਆ। ਪ੍ਰੋਬਲਮ ਕੀ ਹੈ ਕਿ ਇਹ ਸਾਡਾ ਏਰੀਆ ਜਿਹੜਾ ਹੈ ਤਰੇਟੀ ਤੋਂ ਲੈ ਕੇ ਤੇ ਨਰਾਇਣਪੁਰ ਉਧਰ ਦਨੇਰੇ ਤੱਕ ਹੀ ਚੱਲ ਗਿਆ ਲਗਭਗ। ਇਹ ਸੈਕਸ਼ਨ ਚਾਰ ਦਾ ਏਰੀਆ ਹੈ। ਇੱਥੇ ਜਿਹੜੀ ਹੈ ਮਾਈਨਿੰਗ ਲੀਗਲ ਤੌਰ ਤੇ ਬੈਨ ਹੈ। ਇਹ ਡਿਪਾਰਟਮੈਂਟ ਵਾਲੇ ਕੀ ਕਰ ਰਹੇ ਆ, ਇਹਨਾਂ ਦੇ ਪਹਿਲੇ ਬੰਦੇ ਬਹਿੰਦੇ ਸੀ ਤਰੇਟੀ, ਜਿੱਥੋਂ ਤੱਕ ਸੈਕਸ਼ਨ ਚਾਰ ਏਰੀਆ ਸ਼ੁਰੂ ਹੁੰਦਾ ਹੈ ਉੱਥੇ ਬਹਿੰਦੇ ਸੀ। ਹੁਣ ਜਿਹੜੇ ਆ ਪਿਛਲੇ ਪੰਜ ਛੇ ਮਹੀਨਿਆਂ ਤੋਂ ਜਿਹੜੇ ਆ ਨਾ, ਇਹ ਇਹਨਾਂ ਨੇ ਇੱਥੇ ਮੌਕੇ ਤੇ ਅ, ਸਾਡੀ ਪੈਲੀਆਂ ਦੇ ਲਾਗੇ ਲਾਗੇ ਆਪਣੇ ਬੰਦੇ ਬਿਠਾਤੇ ਆ। ਜਦੋਂ ਵੀ ਕੋਈ ਬੰਦਾ ਜਾਂਦਾ ਹੈ, ਭਾਵੇਂ ਉਹ ਆਪਦੀ ਮਾਲਕੀ ਦੇ ਵਿੱਚੋਂ ਹੀ ਪੱਥਰ ਜਾਂ ਕੋਈ ਮਟੀਰੀਅਲ ਲੈ ਕੇ ਆਂਦਾ, ਤੇ ਉਹਨੂੰ ਆ ਕੇ ਤੇ ਇੱਥੇ ਰੋਕ ਲੈਂਦੇ ਆ ਤੇ ਪੁਲਿਸ ਨੂੰ ਬੁਲਾ ਕੇ ਮੋਟੇ ਜੁਰਮਾਨੇ ਕਰਦੇ ਆ, ਲੱਖ ਲੱਖ ਰੁਪਏ ਦੇ ਜੁਰਮਾਨੇ ਆ। ਸਾਡੀ ਮੰਗ ਇਹ ਹੈ ਕਿ ਜੇਕਰ ਸਰਕਾਰ ਦੀ ਕੋਈ ਪਾਲਿਸੀ ਨਹੀਂ ਜਿੰਨਾ ਚਿਰ ਬਣਦੀ, ਓਨਾ ਚਿਰ ਜਿਸ ਤਰ੍ਹਾਂ ਪਹਿਲੇ ਕੰਮ ਚੱਲ ਰਿਹਾ ਸੀ ਉਸ ਤਰ੍ਹਾਂ ਹੀ ਉਹਨਾਂ ਨੂੰ ਛੱਡਤਾ ਜਾਏ। ਬੀਡੀਓ ਸਾਹਿਬ ਨੂੰ ਪਿਛਲੇ ਪਿਛਲੀ ਸਰਕਾਰ ਵੇਲੇ ਉਹਨਾਂ ਨੇ ਸਾਨੂੰ ਡਿਪਾਰਟਮੈਂਟ ਨਾਲ ਕੰਸਲਟ ਕਰਕੇ ਇੱਕ ਜਿਹੜਾ ਹੈ ਅਥਾਰਟੀ ਦਿੱਤੀ ਸੀ ਕਿ ਜਿਹੜੀ ਵੀ ਤੁਹਾਡੀ ਟਰਾਲੀ ਆਂਦੀ ਹੈ ਉਹਦੇ ਕੋਲ ਪੰਚਾਇਤ ਦਾ ਲੈਟਰ ਹੈਡ ਹੋਏਗਾ, ਤੇ ਉਹਦੇ ਨਾਲ ਸਾਡਾ ਵਿਕਾਸ ਦਾ ਕੰਮ ਜਿਹੜਾ ਹੈ ਬੜੇ ਆਰਾਮ ਨਾਲ ਚੱਲ ਰਿਹਾ ਸੀ। ਪਰ ਹੁਣ ਇਹ ਜਿਹੜੇ ਪਿਛਲੇ ਛੇ ਸੱਤ ਮਹੀਨਿਆਂ ਤੋਂ ਨਾ ਤੇ ਸਰਕਾਰ ਨੇ ਕੋਈ ਪਾਲਿਸੀ ਬਣਾਈ ਹੈ ਤੇ ਨਾ ਹੀ ਉਸ ਲੈਟਰ ਹੈਡ ਨੂੰ ਮੰਨਦੇ ਹੈ। ਇਹਨਾਂ ਦਾ ਬਸ ਇੱਕ ਹੀ ਕੰਮ ਹੈ ਕਿ ਬੰਦ ਕਰੋ, ਬੰਦ ਕਰੋ, ਬੰਦ ਕਰੋ, ਕੰਮ ਨਹੀਂ ਕਰਨ ਦੇਣਾ। ਜੇ ਇਹਨਾਂ ਨੂੰ ਪੁੱਛਦੇ ਆ ਵੀ ਕੰਮ ਕਿਸ ਤਰ੍ਹਾਂ ਕਰਨਾ ਹੈ, ਇਹਨਾਂ ਕੋਲ ਕੋਈ ਜਵਾਬ ਨਹੀਂ ਹੁੰਦਾ। ਅਸੀਂ ਇਸੇ ਸੰਬੰਧ 'ਚ ਅੱਜ ਇਕੱਠੇ ਹੋਏ ਹਾਂ ਕਿ ਜੇਕਰ ਤੁਸੀਂ ਕੋਈ ਪਾਲਿਸੀ ਨਹੀਂ ਬਣਾ ਸਕਦੇ ਤਾਂ ਫਿਰ ਹੁਣ ਕੱਲੇ ਕੱਲੇ ਬੰਦੇ ਨੂੰ ਘੇਰਨ ਦੀ ਤੁਹਾਨੂੰ ਜ਼ਰੂਰਤ ਨਹੀਂ ਪੈਣੀ, ਅਸੀਂ ਆਪ ਸਰੈਂਡਰ ਕਰਾਂਗੇ।
ਥਾਣਾ ਧਾਰਕਲਾਂ ਵਾਲੇ ਵੀ ਸੁਣ ਲੈਣ ਤੇ ਮਾਈਨਿੰਗ ਡਿਪਾਰਟਮੈਂਟ ਵੀ ਸੁਣ ਲਵੇ। ਇਹ ਜਿੰਨੀ ਲਾਈਨ ਟਰੈਕਟਰਾਂ ਦੀ ਲੱਗੀ ਹੈ, ਉਹਨਾਂ ਕੁ ਥਾਂ ਵਿਹਲਾ ਕਰ ਲੈਣ। ਕਿਸੇ ਇੱਕ ਬੰਦੇ ਦਾ ਜੇ ਇਹਨਾਂ ਨੇ ਕਿਸੇ ਇਕੱਲੇ ਬੰਦੇ ਨੂੰ ਘੇਰ ਕੇ ਉਹਨੂੰ ਜ਼ਬਰਦਸਤੀ ਉਹਦਾ ਚਲਾਨ ਕਰਨ ਦੀ ਜਾਂ ਉਹਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮਗਰ ਸਾਰੀ ਲਾਈਨ ਤੁਰੀ ਆਏਗੀ, ਇੰਨਾ ਕੁ ਇੰਤਜ਼ਾਮ ਕਰ ਲੈਣ।
ਤੇ ਬੀਡੀਪੀਓ ਸਾਹਿਬ ਨੂੰ ਵਗੈਰਾ ਨਾਲ ਕੋਈ ਹੁਣ ਗੱਲ ਹੋਈ ਤੁਹਾਡੀ ਜਾਂ ਮਾਈਨਿੰਗ ਡਿਪਾਰਟਮੈਂਟ ਨਾਲ?
ਬੀਡੀਪੀਓ ਸਾਹਿਬ ਨਾਲ ਕਈ ਵਾਰ ਗੱਲ ਹੋਈ ਹੈ। ਮਾਈਨਿੰਗ ਡਿਪਾਰਟਮੈਂਟ ਜਿਹੜਾ ਹੈ ਉਹ ਧੱਕੇਸ਼ਾਹ ਹੋ ਚੁੱਕਿਆ ਹੈ, ਉਹ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਹੀ ਨਹੀਂ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਸੁਨੇਹਾ, ਇੱਕ ਮੈਸੇਜ ਜਿਹੜਾ ਹੈ ਪ੍ਰਸ਼ਾਸਨ ਪਠਾਨਕੋਟ ਤੇ ਮਾਈਨਿੰਗ ਡਿਪਾਰਟਮੈਂਟ ਨੂੰ ਲਾਉਣਾ ਚਾਹੁੰਦੇ ਹਾਂ ਕਿ ਜੇ ਤਾਂ ਕੋਈ ਇਸ ਦਾ ਕੋਈ ਸਾਂਝੇ ਤੌਰ ਪਰ ਕੋਈ ਹੱਲ ਨਿਕਲ ਸਕਦਾ ਹੈ ਤਾਂ ਸਾਨੂੰ ਦੱਸ ਦੇਣ, ਨਹੀਂ ਤਾਂ ਫਿਰ ਅਸੀਂ ਅੱਗੇ ਤੋਂ ਜਿਹੜਾ ਹੈ ਇਹ ਸੰਘਰਸ਼ ਤੇਜ਼ ਕਰਾਂਗੇ, ਫਿਰ ਆਪਣਾ ਸੰਘਰਸ਼ ਕਰਾਂਗੇ, ਕਿਉਂਕਿ ਮਰਦਾ ਕੀ ਨਹੀਂ ਕਰਦਾ ਅਸੀਂ।
ਲਿਖਤੀ ਸ਼ਿਕਾਇਤ ਕੋਈ ਦਿੱਤੀ ਕਿ ਡੀਸੀ ਸਾਹਿਬ ਨੂੰ ਜਾਂ ਡਿਪਾਰਟਮੈਂਟ ਨੂੰ?
ਦੇਖੋ, ਲਿਖਤੀ ਸ਼ਿਕਾਇਤ ਸਾਨੂੰ ਅੱਗੇ ਪ੍ਰੋਬਲਮ ਨਹੀਂ ਆਈ ਤੇ ਅਸੀਂ ਨਹੀਂ ਦਿੱਤੀ। ਇਹ ਕੱਲ ਇਹਨਾਂ ਨੇ ਇਸ ਤਰ੍ਹਾਂ ਦਾ ਕੰਮ ਕੀਤਾ ਹੈ ਜਿਹੜਾ ਧੱਕੇ ਨਾਲ ਇੱਕ ਸਰਪੰਚ ਦਾ ਟਰੈਕਟਰ ਖੋਹ ਕੇ ਤੇ ਉਹਨੂੰ ਥਾਣੇ ਲਿਜਾਣ ਦੀ ਕੋਸ਼ਿਸ਼ ਕੀਤੀ ਹੈ। ਫਿਰ ਅਸੀਂ ਜਿਹੜਾ ਹੈ ਅੱਜ ਇਸ ਮੁੱਦੇ ਤੇ ਇਕੱਠੇ ਹੋਏ ਹਾਂ। ਲੋੜ ਪਏਗੀ ਤਾਂ ਅਸੀਂ ਜ਼ਰੂਰ ਜਿਹੜਾ ਹੈ ਮਾਈਨਿੰਗ ਡਿਪਾਰਟਮੈਂਟ ਨੂੰ ਲਿਖਤੀ ਵੀ ਦਿਆਂਗੇ, ਪਰ ਬਾਈ ਫੋਨ ਇਹਨਾਂ ਨਾਲ ਗੱਲ ਹੋਈ ਹੈ। ਜਿਹੜੇ ਇਹਨਾਂ ਦੇ ਮੌਕੇ ਦੇ ਬੰਦੇ ਇੱਥੇ ਬਿਠਾਏ ਹੋਏ ਸੀ, ਉਹਨਾਂ ਨੇ ਮੈਸੇਜ ਕਨਵੇ ਕਰਤਾ ਹੈ ਕਿ ਪਿੰਡ ਦੇ ਲੋਕੀ ਇਕੱਠੇ ਹੋਏ ਆ ਜੀ, ਆ ਕੇ ਇਹਨਾਂ ਨਾਲ ਗੱਲ ਕਰੋ। ਹੁਣ ਡਿਪਾਰਟਮੈਂਟ ਕਹਿੰਦਾ ਕਿ ਆ ਕੇ ਤੁਸੀਂ ਸਾਡੇ ਨਾਲ ਆ ਕੇ ਤੇ ਆਫਿਸ ਗੱਲ ਕਰੋ ਆ ਕੇ, ਕੋਈ ਗੱਲ ਨਹੀਂ, ਜਦੋਂ ਲੋੜ ਪਏਗੀ।
ਜੀ ਸਰ।
ਤੇ ਕੀ ਪੋਸਟ ਆ ਤੁਹਾਡੀ?
ਬੇਲਦਾਰ।
ਕਿੰਨਾ ਵੱਲੋਂ ਡਿਊਟੀ ਲਾਈ ਗਈ ਤੁਹਾਡੀ?
ਜੇਈ ਸਾਹਿਬ ਨੇ ਸਰ।
ਕਿਹੜੇ ਕਿਹੜੇ ਡਿਪਾਰਟਮੈਂਟ ਦੇ ਜੇਈ ਸਾਹਿਬ ਨੇ?
ਇਹ ਮੈਨੇ
ਕੀ ਹਦਾਇਤ ਕੀਤੀ ਗਈ ਤੁਹਾਨੂੰ?
ਸਾਨੂੰ ਕਿਹਾ ਵੀ ਸਰ ਟਰੈਕਟਰ ਬੰਦ ਕਰੋ, ਜਿਹੜਾ ਬਿੱਲ ਵਾਲਾ ਆਉਂਦਾ ਉਹਨੂੰ ਜਾਣ ਦਿਓ ਤੇ ਜਿਹੜਾ ਬਗੈਰ ਬਿੱਲ ਤੋਂ ਉਹਨੂੰ ਬੰਦ ਕਰੋ।
ਇਧਰੋਂ ਬਿੱਲ ਕਿਹੜੇ ਕਿਹੜੀ ਜਗ੍ਹਾ ਤੇ ਬਿੱਲ ਮਿਲਣੇ ਇਧਰੋਂ?
ਹਿਮਾਚਲ ਤੋਂ ਲਿਆਂਦੇ ਸਰ।
ਅੱਛਾ।
ਹਾਂਜੀ।
ਉਹ ਕਹਿੰਦੇ ਆਪਣੀ ਜ਼ਮੀਨਾਂ ਤੋਂ ਆਪਾਂ ਪੁੱਟ ਕੇ ਲਿਆਉਂਦੇ ਮਾਲ, ਆਪਣੀ ਜ਼ਮੀਨਾਂ ਤੋਂ ਲੈ ਕੇ ਆਉਂਦੇ ਹਾਂ ਮਾਲ।
ਕੌਣ ਕਹਿੰਦੇ?
ਟਰੈਕਟਰ ਵਾਲੇ।
ਨਹੀਂ ਸਰ, ਚੱਕੀ ਤੋਂ ਆਉਂਦਾ ਮਾਲ।
ਹਾਂਜੀ।
ਚੱਕੀ ਤੋਂ ਆਉਂਦਾ।
ਤੁਸੀਂ ਵੈਰੀਫਾਈ ਕਰ ਲਿਆ?
ਵੈਰੀਫਾਈ ਕਰ ਲਿਆ ਕਿ ਚੱਕੀ ਤੋਂ ਆਉਂਦਾ ਪਿਆ?
ਹਾਂਜੀ।
ਜਦੋਂ ਮਾਲ ਭਰ ਕੇ ਲਿਆਂਦੇ ਤੁਸੀਂ ਮੌਕੇ ਤੇ ਜਾਂਦੇ ਜਾਂ ਕਿੱਦਾਂ ਤੁਹਾਨੂੰ ਪਤਾ ਲੱਗਦਾ?
ਨਹੀਂ, ਸਾਨੂੰ ਪਤਾ ਚੱਕੀ ਤੋਂ ਆਉਂਦਾ ਮਾਲ, ਨਾਲ ਹੀ ਚੱਕੀ।
ਤੇ ਫਿਰ ਬਿੱਲ ਕਾਹਦੇ ਮੰਗਦੇ ਤੁਸੀਂ?
ਸਰ, ਉਹ ਸਾਨੂੰ ਜਿੱਦਾਂ ਐਕਸੀਅਨ ਸਾਹਿਬ ਨੇ ਆਰਡਰ
ਅਕਸਰ ਸਾਹਿਬ ਦੇ ਆਰਡਰ ਹੋ ਜੇ ਉਦਾਂ ਹੀ ਕਰਨਾ, ਸਾਨੂੰ ਕੀ
ਹਿਮਾਚਲ ਹਿਮਾਚਲ ਦਾ ਬਿੱਲ ਪੰਜਾਬ 'ਚ ਵੈਲਿਡ ਹੈ?
ਪਤਾ। ਉਹ ਸਰ ਹੁਣ ਮਹਿਕਮੇ ਨੂੰ ਹੁਣ ਪਤਾ, ਸਾਨੂੰ ਕੀ ਪਤਾ।
ਹਾਂਜੀ।
ਸਾਨੂੰ ਬਿਠਾ ਲਿਆ ਉਹਨਾਂ ਨੇ।
ਹੁਣ ਤੱਕ ਕਿੰਨੇ ਟਰੈਕਟਰ ਟਰਾਲੀਆਂ ਫੜੇ ਗਏ ਤੁਹਾਡੇ ਕੋਲ, ਕਿੰਨਾ ਜੁਰਮਾਨਾ ਕੀਤਾ ਗਿਆ?
ਸਰ, ਜਦੋਂ ਅਸੀਂ ਬੈਠੇ ਟਰੈਕਟਰ ਬੰਦ ਹੀ ਹੋ ਗਏ। ਕੋਈ ਆਂਦਾ ਹੈ, ਇਹ ਸਰਪੰਚ ਸਾਹਿਬ ਦਾ ਆਇਆ ਸੀ ਤੇ
ਕਿੰਨੇ ਚਿਰ ਤੋਂ ਨਾਕਾ ਲਾ ਰਹੇ ਤੁਸੀਂ?
ਇਹ ਸਾਨੂੰ ਤਾਂ ਮਹੀਨਾ ਹੀ ਹੋਇਆ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਨਾਕਾ ਲਾਏ?
ਮਹੀਨਾ ਹੀ ਹੋ ਗਿਆ।
ਕਿੰਨੇ ਟਰੈਕਟਰ ਟਰਾਲੀਆਂ ਫੜੇ?
ਸਿਰਫ ਜਿਸਲੇ ਅਸੀਂ ਆਉਂਦੇ ਹਾਂ ਉਹ ਚੱਲ ਜਾਂਦੇ ਹਾਂ।
ਹਾਂ।
ਰਾਤ ਨੂੰ ਜਿਹੜੇ ਹੋਣਗੇ ਉਹ ਜਾਂਦੇ ਹੋਏ। ਸਾਡੀ ਨੌ ਤੋਂ ਲੈ ਕੇ ਪੰਜ ਤੱਕ ਡਿਊਟੀ ਹੈ।
ਠੀਕ ਠੀਕ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।